ਰੀੜ੍ਹ ਦੀ ਹੱਡੀ ਦਾ ਆਖਰੀ ਮਣਕਾ, ਜਿਸ ਨੂੰ ਕੌਕਿਕਸ ਬੋਨ ਕਿਹਾ ਜਾਂਦਾ ਹੈ। ਬਹੁਤ ਲੋਕ ਇਸ ਦਰਦ ਤੋਂ ਪਰੇਸ਼ਾਨ ਹੈ। ਪਹਿਲਾਂ ਇਹ ਚਾਰ ਮਣਕੇ ਹੁੰਦੇ ਨੇ ਜਦੋਂ ਆਪਾਂ ਛੋਟੇ ਹੁੰਦੇ ਹਾਂ, ਹੌਲੀ ਹੌਲੀ ਇਹ ਦੋ ਮਣਕੇ ਬਣ ਜਾਂਦੇ ਨੇ, ਆਪਸ 'ਚ ਹੱਡੀਆਂ ਜੁੜ ਜਾਂਦੀਆਂ ਨੇ, ਜਿਸ ਕਰਕੇ ਇਸ ਨੂੰ ਟੇਲ ਬੋਨ ਕਿਹਾ ਜਾਂਦਾ ਹੈ, ਕੌਕਿਕਸ ਔਰ ਸੈਕਰਮ। ਜਿਹੜਾ ਸੈਕਰਮ ਹੈ ਉਹ ਐਸਆਈ ਜੁਆਇੰਟ ਨਾਲ ਜੁੜਿਆ ਹੁੰਦਾ, ਜਿਹੜੀ ਕੌਕਿਕਸ ਹੈ ਉਹ ਸਭ ਤੋਂ ਨੀਚੇ ਟੇਲ ਬੋਨ ਹੁੰਦੀ ਹੈ। ਆਪਾਂ ਇੱਕਦਮ ਖੜੇ ਖੜੇ ਗਿਰ ਜਾਂਦੇ ਹਾਂ ਔਰ ਸਿਰਫ ਜਿਹੜੀ ਸੱਟ ਹੈ ਉਹ ਤੁਹਾਡੇ ਕੌਕਿਕਸ ਬੋਨ ਤੇ ਲੱਗਦੀ ਹੈ, ਜਿਸ ਕਰਕੇ ਆਪਣੇ ਬਹੁਤ ਜ਼ਿਆਦਾ ਦਰਦ ਸ਼ੁਰੂ ਹੋ ਜਾਂਦਾ ਹੈ। ਆਪਾਂ ਲੰਮੇ ਸਮੇਂ ਲਈ ਗੱਡੀ ਨਹੀਂ ਚਲਾ ਸਕਦੇ, ਲੰਮੇ ਸਮੇਂ ਲਈ ਕਿਸੇ ਸਖਤ ਜਗ੍ਹਾ ਤੇ ਬੈਠ ਨਹੀਂ ਸਕਦੇ, ਬਹੁਤ ਔਖਾ ਹੁੰਦਾ। ਸਪੈਸ਼ਲੀ ਜਿਹੜੇ ਲੋਕ ਪੌੜੀਆਂ ਦਾ ਕੋਈ ਕੰਮ ਕਰਦੇ ਆ, ਮੰਨ ਲਓ ਆਫਿਸ ਉਹਨਾਂ ਦਾ ਇੱਦਾਂ ਵਾ ਵੀ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ, ਉਹ ਪੌੜੀਆਂ 'ਚ ਗਿਰ ਗਿਰ ਜਾਂਦੇ ਆ ਔਰ ਉਹਨਾਂ ਦੀ ਟੇਲ ਬੋਨ ਤੇ ਇੰਜਰੀ ਹੋ ਜਾਂਦੀ ਆ ਔਰ ਕਈ ਕਈ ਸਾਲ ਉਹ ਇਸੇ ਨਾਲ ਫਿਰ ਲੜਦੇ ਰਹਿੰਦੇ ਨੇ। ਤੁਸੀਂ ਦੇਖਿਆ ਹੋਣਾ ਬਹੁਤ ਲੋਕ ਆਫਿਸ ਦੇ ਵਿੱਚ ਇੱਦਾਂ ਬੈਠਦੇ ਆ, ਤੁਹਾਨੂੰ ਬੈਠ ਕੇ ਦਿਖਾਉਂਦੇ ਆ। ਦੇਖੋ, ਉਹ ਨਾਰਮਲ ਵੈਸੇ ਇੱਦਾਂ ਬੈਠਣਾ ਚਾਹੀਦਾ, ਜਦੋਂ ਉਹ ਇੱਦਾਂ ਬੈਠਦੇ ਆ ਸਾਰਾ ਜਿਹੜਾ ਉਹਨਾਂ ਦਾ ਭਾਰ ਹੈ ਟੇਲ ਬੋਨ ਤੇ ਆ ਜਾਂਦਾ ਔਰ ਇਸ ਜਗ੍ਹਾ ਤੇ ਇਨਫਲੇਮੇਸ਼ਨ ਹੋ ਜਾਂਦੀ ਹੈ। ਕਈ ਵਾਰੀ ਟੇਲ ਬੋਨ ਇੰਟੀਰੀਅਰਲੀ ਟਿਲਟ ਵੀ ਹੋ ਜਾਂਦੀ ਹੈ, ਗਿਰਨ ਨਾਲ ਵੀ ਹੁੰਦੀ ਆ, ਬੈਠੇ ਰਵਾਂਗੇ ਇੱਦਾਂ ਲੰਮੇ ਸਮੇਂ ਲਈ ਆਪਾਂ ਤਾਂ ਵੀ ਹੋਏਗੀ। ਤੋਂ ਬੈਠਣ ਦਾ ਤਰੀਕਾ ਵੀ ਸੌਖਾ ਕਰੋ, ਸਿੱਧੇ ਬੈਠੋ ਔਰ ਜਦੋਂ ਚੱਲਣਾ ਵਾ ਉਦੋਂ ਵੀ ਧਿਆਨ ਰੱਖੋ ਵੀ ਤੁਸੀਂ ਗਿਰ ਕੇ ਕਿਤੇ ਤੁਹਾਡੇ ਸੱਟ ਨਾ ਲੱਗ ਜਾਵੇ। ਅਗਰ ਸੱਟ ਲੱਗ ਗਈ ਹੈ ਤਾਂ ਅੱਜ ਵਾਲੀਆਂ ਸਿਰਫ ਔਰ ਸਿਰਫ ਪੰਜ ਕਸਰਤਾਂ ਨੇ, ਅਗਰ ਤੁਸੀਂ ਇਹ ਕਰਨੀਆਂ ਸ਼ੁਰੂ ਕਰ ਦੋਗੇ ਬਹੁਤ ਜਲਦੀ ਤੁਸੀਂ ਟੇਲ ਬੋਨ ਪੇਨ ਤੋਂ ਛੁਟਕਾਰਾ ਪਾ ਸਕਦੇ ਹੋ। ਇਸ ਨੂੰ ਢੁੰਡਰੀ ਦਾ ਦਰਦ ਵੀ ਕਿਹਾ ਜਾਂਦਾ ਹੈ। ਬਹੁਤ ਲੋਕ ਇਸ ਨੂੰ ਅਲੱਗ-ਅਲੱਗ ਤਰੀਕੇ ਨਾਲ ਇਸ ਦਾ ਇਲਾਜ ਕਰਾਉਂਦੇ ਨੇ। ਕਈ ਵਾਰ ਇਲਾਜ ਇੱਦਾਂ ਦਾ ਕਰਦੇ ਨੇ ਵੀ ਦੋ ਐਕਸਰਸਾਈਜ਼ਾਂ ਕਿਸੇ ਚੈਨਲ ਤੋਂ ਦੇਖ ਲਈਆਂ, ਦੋ ਐਕਸਰਸਾਈਜ਼ਾਂ ਕਿਸੇ ਦੀਆਂ ਦੇਖ ਲਈਆਂ ਔਰ ਉਹ ਕਾਪੀ ਕਰ ਦਿੰਦੇ ਨੇ ਔਰ ਉੱਦਾਂ ਹੀ ਉਹ ਐਕਸਰਸਾਈਜ਼ ਅਗਰ ਕਰਦੇ ਆ, ਮਿਕਸ ਕਰਦੇ ਆ ਤਾਂ ਆਰਾਮ ਨਹੀਂ ਮਿਲ ਪਾਉਂਦਾ। ਸੋ ਅਗਰ ਤੁਸੀਂ ਆਰਾਮ ਚਾਹੁੰਦੇ ਹੋ, ਅਸੀਂ ਨਹੀਂ ਚਾਹੁੰਦੇ, ਸਾਨੂੰ ਫੋਲੋ ਕਰੋ। ਜਿਨ੍ਹਾਂ ਨੂੰ ਵੀ ਫੋਲੋ ਕਰਨਾ, ਕਿਸੇ ਇੱਕ ਇਨਸਾਨ ਨੂੰ ਫੋਲੋ ਕਰੋ ਔਰ ਉਹਨਾਂ ਦੀ ਐਕਸਰਸਾਈਜ਼ ਰੈਗੂਲਰ ਇਮਾਨਦਾਰੀ ਨਾਲ ਕਰੋਗੇ ਤਾਂ ਰਿਜ਼ਲਟ ਤੁਹਾਡੇ ਸਾਹਮਣੇ ਹੋਵੇਗਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran। ਪਿਛਲੇ ਗਿਆਰਾਂ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਡਾਕਟਰ ਗੁਰਸ਼ੇਰ ਸਿੰਘ ਔਰ ਡਾਕਟਰ ਵਿਭਾ ਸਰਾਂ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਅਗਰ ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਹੀ ਫੋਲੋ ਕਰਨਾ। YouTube channel Doctor Gursher Vlogs ਨੂੰ ਵੀ ਜਰੂਰ ਸਬਸਕ੍ਰਾਈਬ ਕਰਿਓ। ਸੋ ਸਮੇਂ ਨੂੰ ਖਰਾਬ ਨਹੀਂ ਕਰਾਂਗੇ, ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਕੀ ਹੈ? That is child pose stretch. ਤੁਸੀਂ ਕੀ ਕਰੋਗੇ, ਫਿਗਰ ਆਫ ਫੋਰ ਚ ਆ ਜਾਣਾ ਸਭ ਤੋਂ ਪਹਿਲਾਂ, ਔਰ ਦੋਨੋਂ ਜਿਹੜੇ ਆਪਣੀਆਂ ਅੱਡੀਆਂ ਨੇ ਇੱਥੇ ਬੈਠਣ ਦੀ ਕੋਸ਼ਿਸ਼ ਕਰਨੀ। ਦੇਖੋ ਇਦਾਂ ਪਹਿਲਾਂ ਚਾਹੇ ਬੈਠ ਜਾਓ ਜਾਂ ਪਹਿਲਾਂ ਤੁਸੀਂ ਹੱਥ ਅੱਗੇ ਰੱਖਣੇ ਆ, ਇਦਾਂ ਬੈਠਣਾ, ਇਦਾਂ ਬੈਠ ਜਾਓ ਔਰ ਜਿੱਥੇ ਤੱਕ ਤੁਹਾਨੂੰ ਲੱਗ ਸਕਦਾ। ਔਰ ਅਗਰ ਤੁਹਾਡੇ ਇਦਾਂ ਕਈ ਵਾਰ ਨਾ ਦਰਦ ਹੋਣ ਲੱਗ ਜਾਂਦਾ ਤਾਂ ਤੁਸੀਂ ਕੀ ਕਰੋਗੇ, ਦੋਨੋਂ ਗੋਡੇ ਖੋਲ ਦੇਣੇ ਆ, ਅੱਡੀਆਂ ਜੋੜ ਕੇ ਰੱਖੋਗੇ। ਫਿਰ ਤੁਸੀਂ ਅੱਡੀਆਂ ਤੇ ਬੈਠ ਜਾਣਾ ਔਰ ਇਸ ਪੋਜੀਸ਼ਨ ਦੇ ਵਿੱਚ ਪੈਰ ਦੂਰ ਲੈ ਜਾਣੇ ਆ, ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੁਬਾਰਾ ਫਿਰ ਜਾਵਾਂਗੇ। ਦੇਖੋ ਤੁਸੀਂ ਇਸ ਪੋਜੀਸ਼ਨ 'ਚ ਬੈਠਣਾ, ਦਸ ਸੈਕਿੰਡ ਹੋਲਡ, then relax. ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਤਰ੍ਹਾਂ ਤੁਸੀਂ ਇਸ ਦੀਆਂ ਅੱਠ ਰੈਪੀਟੀਸ਼ਨਸ ਕਰਨੀਆਂ ਨੇ। ਇਹ ਹੋ ਗਈ ਪਹਿਲੀ ਐਕਸਰਸਾਈਜ਼ ਜਿਸ ਦੇ ਵਿੱਚ ਆਪਾਂ ਚਾਈਲਡ ਪੋਜ਼ ਸਟ੍ਰੈਚ ਕੀਤਾ। ਦੂਜੀ ਕਸਰਤ ਕੈਟ ਐਂਡ ਕੈਮਲ ਜਾਂ ਕਾਓ ਐਂਡ ਕੈਮਲ, ਦੋਨੋਂ ਸੇਮ ਨੇ। ਸਭ ਤੋਂ ਪਹਿਲਾਂ ਆ ਗਏ ਆਪਾਂ ਕੈਟ, ਮਤਲਬ ਬਿੱਲੀ ਦੀ ਪੋਜੀਸ਼ਨ ਦੇ ਵਿੱਚ। ਮੋਢਿਆਂ ਦੇ ਥੱਲੇ ਹੱਥ ਆ ਜਾਣਗੇ, ਚੂਲੇ ਦੇ ਨੀਚੇ ਗੋਡੇ ਆ ਜਾਣਗੇ ਔਰ ਇਸ ਪੋਜੀਸ਼ਨ ਦੇ ਵਿੱਚ ਆਪਾਂ ਸਾਹਮਣੇ ਦੇਖਣਾ, ਮਤਲਬ ਜਿਹੜਾ ਲੱਕ ਆ ਤੁਸੀਂ ਦੇਖੋ ਇਹ ਆਪਾਂ ਥੱਲੇ ਨੂੰ ਕਰ ਰਹੇ ਹਾਂ ਔਰ ਸਾਹਮਣੇ ਦੇਖ ਰਹੇ ਹਾਂ। ਇੱਥੇ ਪੰਜ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, then Camel, ਇੱਕ, ਦੋ, ਤਿੰਨ, ਚਾਰ, ਪੰਜ, then ਫਿਰ ਕੈਟ, ਇੱਕ, ਦੋ, ਤਿੰਨ, ਚਾਰ, ਪੰਜ, then Camel, ਇੱਕ, ਦੋ, ਤਿੰਨ, ਚਾਰ, ਪੰਜ। ਇਸ ਤਰ੍ਹਾਂ ਤੁਸੀਂ ਦਸ ਵਾਰੀ ਕੈਟ, ਦਸ ਵਾਰੀ ਕੈਮਲ ਬਣਨਾ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਆ, ਇਸ ਦੇ ਵਿੱਚ ਤੁਸੀਂ ਕੀ ਕਰੋਗੇ, ਬਿਲਕੁਲ ਆਪਣੇ ਸਿੱਧੇ ਪੈ ਜਾਣਾ, ਇਸ ਤਰ੍ਹਾਂ ਮੁੱਧੇ ਪੈ ਜਾਣਾ। ਦੋਨੇ ਜਿਹੜੇ ਤੁਹਾਡੀਆਂ ਕੂਹਣੀਆਂ ਨੇ ਉਹ ਤੁਹਾਡੇ ਮੋਢਿਆਂ ਦੇ ਥੱਲੇ ਆਉਣਗੀਆਂ ਔਰ ਇਸ ਪੋਜੀਸ਼ਨ ਦੇ ਵਿੱਚ ਤੁਸੀਂ ਸਾਹਮਣੇ ਦੇਖਣਾ। ਇਸ ਪੋਜੀਸ਼ਨ 'ਚ ਦੇਖਣ ਦੇ ਨਾਲ ਨਾਲ ਜਿਹੜੇ ਤੁਹਾਡੇ ਹਿੱਪ ਵਾਲੇ ਮਸਲਸ ਨੇ, ਚੂਲੇ ਵਾਲੀਆਂ ਮਾਸਪੇਸ਼ੀਆਂ ਨੇ, ਉਹਨਾਂ ਨੂੰ ਤੁਸੀਂ ਕੰਟਰੈਕਟ ਕਰਨਾ, ਮਤਲਬ ਅੰਦਰ ਨੂੰ ਖਿੱਚਣਾ। ਦੇਖੋ ਸਭ ਤੋਂ ਪਹਿਲਾਂ ਤਾਂ ਇਸ ਪੋਜੀਸ਼ਨ 'ਚ ਆ ਗਏ, ਫਿਰ ਆਪਾਂ ਜਿਹੜੇ ਹਿੱਪ ਵਾਲੇ ਮਸਲਸ ਨੇ, ਆਹ ਆਹ ਵਾਲੇ, ਇਹਨਾਂ ਨੂੰ ਆਪਾਂ ਹੁਣ ਕੰਟਰੈਕਟ ਕਰਾਂਗੇ। ਦੇਖੋ ਸ਼ੁਰੂ ਦੇਖੋ ਸ਼ੁਰੂ ਕਰਨ ਲੱਗੇ ਆ। ਦੇਖੋ ਇੱਥੇ ਕੰਟਰੈਕਟ ਕਰ ਲਿਆ, ਦੇਖਿਆ ਹੋਣਾ ਤੁਸੀਂ, ਧਿਆਨ ਨਾਲ ਦੇਖੋ। ਹੁਣ ਆਪਾਂ ਕੰਟਰੈਕਟ ਕੀਤਾ, ਇੱਥੇ ਸਾਹਮਣੇ ਦੇਖ ਰਹੇ ਹਾਂ, ਦਸ ਸੈਕਿੰਡ ਹੋਲਡ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਕੰਟਰੈਕਟ ਕੀਤਾ, ਸਾਹਮਣੇ ਦੇਖ ਰਹੇ ਹਾਂ, ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋ ਗਈ ਤੁਹਾਡੀ ਤੀਜੀ ਕਸਰਤ, ਇਸ ਨੂੰ ਵੀ ਘੱਟੋ ਘੱਟ ਅੱਠ ਵਾਰੀ ਕਰਨਾ। ਹੁਣ ਜਿਹੜੀ ਉਸ ਤੋਂ ਨੈਕਸਟ ਕਸਰਤ ਆ, ਇਹ ਹੈਗੀ ਆ ਬ੍ਰਿਜਿੰਗ। ਦੋਨੋਂ ਪੈਰ ਮੋੜ ਲਏ, ਲੱਕ ਹਵਾ ਚੱਕਾਂਗੇ। ਜਦੋਂ ਲੱਕ ਹਵਾ ਚੱਕਾਂਗੇ, ਹਿੱਪ ਵਾਲੇ ਮਸਲਸ ਫਿਰ ਕੰਟਰੈਕਟ ਕਰਾਂਗੇ। ਆਹ ਵਾਲੇ ਮਸਲਸ ਨੇ ਜਿਹੜੇ, ਦੇਖੋ ਲੱਕ ਹਵਾ ਚੱਕਿਆ ਔਰ ਹਿੱਪ ਵਾਲੇ ਮਸਲਸ ਆਪਾਂ ਕੰਟਰੈਕਟ ਕੀਤੇ, ਅੰਦਰ ਨੂੰ ਖਿੱਚੀਆਂ ਮਾਸਪੇਸ਼ੀਆਂ ਔਰ ਇੱਥੇ ਹੋਲਡ ਕਰ ਰਹੇ ਹਾਂ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ।
ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਲੱਕ ਹਵਾ ਚੱਕ ਰਹੇ ਹਾਂ, ਫਿਰ ਇੱਥੇ ਹੋਲਡ ਕਰ ਰਹੇ ਹਾਂ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਕਸਰਤ ਨੂੰ ਵੀ ਤੁਸੀਂ ਅੱਠ ਵਾਰੀ ਕਰਨਾ। ਇਹ ਹੋਗੀ ਤੁਹਾਡੀ ਬ੍ਰਿਜਿੰਗ ਐਕਸਰਸਾਈਜ਼। ਜਿਹੜੀ ਫਿਫਥ ਐਕਸਰਸਾਈਜ਼ ਆ, that is rotation. ਦੇਖੋ, ਦੋਨੋਂ ਪੈਰ ਮੋੜ ਲੈਣੇ ਆ, ਦੋਨੋਂ ਗੋਡੇ ਇੱਕ ਸਾਈਡ ਔਰ ਗਰਦਨ ਦੂਸਰੀ ਸਾਈਡ, ਤਾਂ ਕਿ ਜਿਹੜੀ ਚੂਲੇ ਵਾਲੀਆਂ ਮਾਸਪੇਸ਼ੀਆਂ ਨੇ ਉੱਥੇ ਸਟ੍ਰੈਚ ਪਵੇ। ਇੱਥੇ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੂਸਰੀ ਸਾਈਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੂਸਰੀ ਸਾਈਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਮਤਲਬ ਇੱਦਾਂ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ। ਹੁਣ ਇੱਕ ਹੋਰ ਤੁਹਾਨੂੰ ਇੱਕ ਐਕਸਰਸਾਈਜ਼ ਦੱਸਣ ਲੱਗੇ ਹਾਂ। ਤੁਸੀਂ ਜਦੋਂ ਵੀ ਤੁਹਾਨੂੰ ਪਿਸ਼ਾਬ ਜਾਣਾ, ਤੁਸੀਂ ਮਤਲਬ ਜਦੋਂ ਵੀ ਤੁਸੀਂ ਯੂਰਿਨ ਪਾਸ ਕਰਨਾ, ਉਸ ਦੀ ਮਿਡ ਸਟਰੀਮ ਜਿਹੜੀ ਯੂਰਿਨ ਹੋਏਗੀ, ਉਸ ਦੇ ਵਿੱਚ ਤੁਸੀਂ ਉਸ ਨੂੰ ਹੋਲਡ ਕਰਨਾ। ਜਦੋਂ ਆਪਾਂ ਹੋਲਡ ਕਰਾਂਗੇ, ਜਿਹੜੇ ਆਪਣੇ ਪੈਲਵਿਸ ਦੇ ਮਸਲਸ ਨੇ ਉਹ ਕੰਟਰੈਕਟ ਹੋਣਗੇ ਔਰ ਜਿੱਥੇ ਆਪਣੀ ਕੋਕਿਕਸ ਬੋਨ ਹੈ ਉੱਥੇ ਉਸ ਨੂੰ ਰਿਲੈਕਸੇਸ਼ਨ ਮਿਲੇਗੀ। ਸੋ ਤੁਸੀਂ ਦੇਖੋ, ਜਦੋਂ ਤੁਹਾਨੂੰ ਯੂਰਿਨ ਆ ਗਿਆ, ਉਹਦਾ ਜਿਹੜਾ ਮਿਡ ਸਟਰੀਮ ਹੈ, ਮਤਲਬ ਸੈਂਟਰ ਵਾਲਾ ਪਾਰਟ ਹੋਏਗਾ। ਜਦੋਂ ਆਪਾਂ ਯੂਰਿਨ ਕਰਨਾ ਸਟਾਰਟ ਕਰਦੇ ਹਾਂ, ਪਿਸ਼ਾਬ ਕਰਨਾ ਸ਼ੁਰੂ ਕਰਦੇ ਹਾਂ, ਇੱਥੇ ਪਿਸ਼ਾਬ ਖਤਮ ਹੁੰਦਾ, ਜਿਹੜਾ ਵਿਚਾਲਲਾ ਪਾਰਟ ਹੈ ਉੱਥੇ ਤੁਸੀਂ ਉਸ ਨੂੰ ਹੋਲਡ ਕਰਨਾ। ਤਿੰਨ ਗਿਣਾਂਗੇ, ਇੱਕ, ਦੋ, ਤਿੰਨ, then relax. ਇੱਦਾਂ ਤੁਸੀਂ ਜਿੰਨੀ ਵਾਰੀ ਵੀ ਦਿਨ 'ਚ ਪਿਸ਼ਾਬ ਕਰਦੇ ਹੋ, ਇਹ ਕਸਰਤ ਵੀ ਨਾਲ ਕਰੋ। ਔਰ ਇੱਕ ਗੱਲ ਹੋਰ, ਕਦੇ ਵੀ ਸਖਤ ਜਗ੍ਹਾ ਤੇ ਨਹੀਂ ਬੈਠਣਾ। ਮੰਨ ਲਓ ਕਿਤੇ ਬੈਠਣਾ ਪੈ ਜਾਵੇ, ਤੁਸੀਂ ਸਿਰਹਾਣਾ ਰੱਖੋ ਆਪਣੇ ਕੋਲੇ, ਕੁਸ਼ਨ ਰੱਖੋ, ਜਾਂ ਅੱਜ ਕੱਲ੍ਹ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਨੇ, ਹੋਲ ਟਾਈਪ ਟਿਊਬ ਰੱਖ ਸਕਦੇ ਹਾਂ, ਸਕੂਟਰ ਦੀ ਟਿਊਬ ਰੱਖ ਸਕਦੇ ਹਾਂ। ਇੱਦਾਂ ਰੱਖ ਕੇ ਤੁਸੀਂ ਸਖਤ ਜਗ੍ਹਾ ਤੇ ਬਹਿਣਾ ਜਾਂ ਗੱਡੀ ਚਲਾਉਣੀ ਆ, ਇੱਦਾਂ ਤੁਸੀਂ ਜ਼ਰੂਰ ਚਲਾਓ। ਸੋ ਇਹ ਸੀ ਅੱਜ ਦੀ ਛੋਟੀ ਜਿਹੀ ਵੀਡੀਓ। ਅਗਰ ਤੁਹਾਨੂੰ ਪਸੰਦ ਆਈ ਤਾਂ ਇਸ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਔਰ ਸਾਨੂੰ ਲਾਈਕ ਕਰਕੇ ਜ਼ਰੂਰ ਦੱਸਿਓ, ਔਰ ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਵੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਟੁੰਡਰੀ ਦਾ ਦਰਦ, ਟੇਲ ਬੋਨ ਪੇਨ, ਤਿੰਨ ਮਹੀਨੇ ਲਗਾਤਾਰ ਐਕਸਰਸਾਈਜ਼ ਕਰਨ ਨਾਲ ਇਸ ਨੂੰ ਤੁਸੀਂ ਬਾਏ ਬਾਏ ਦੂਰ ਕਰ ਸਕਦੇ ਹੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।